ਅਸਤਵਾ ਆਇਓ ਟਿੱਕੇ ਗੋਰੀਆ ਚੱਲਦੀਆਂ ਨੇ ਸਰੀਰਾਂ ਤੋਂ ਆਇਆ ਹੈ ਅੱਜ ਜਿਹੜਾ ਉਹ ਪੰਜ ਲੱਖ 85 ਲੱਖ ਦੇ ਵਿੱਚ ਗੋਲੀ ਮਾਰੀ ਗਈ ਹੈ ਕਾਫੀ ਅਫਰਾਤਿਕ ਮਾਮਲਿਆਂ ਦੇ ਵਿੱਚ ਉਹ ਲੜਿੰਦਾ ਸਦਾ ਸਾਡੇ ਜਿਹੜਾ ਆਪਣੇ ਨਸ਼ਾ ਵਿਰੁੱਧ ਜਿਹੜੀ ਕੈਂਪੇਨ ਯੁੱਧ ਛੇੜਿਆ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਉਹਦੇ ਵਿੱਚ ਸਪੈਸ਼ਲ ਕੈਂਪੇਨ ਦੇ ਵਿੱਚ ਅਸੀਂ ਡਰੱਗਸ ਸਮੱਗਲਰਸ ਨੂੰ ਦੇ ਖਿਲਾਫ ਐਕਸ਼ਨ ਚਲਾ ਰਹੇ ਹਾਂ ਔਰ ਇਹਦੇ ਵਿੱਚ ਐਸਐਚਓ ਮਜੀਠਾ ਰੋਡ ਦੀ ਜਿਹੜੀ ਪਾਰਟੀ ਹੈ ਉਹਨਾਂ ਨੂੰ ਟ੍ਰਿਲੀਅਨ ਮਾਲ ਦੇ ਕੋਲ ਇਸ ਮਿਲਿਸ਼ੀਅਨ ਇਨਫੋਰਮੇਸ਼ਨ ਕਿ ਜਿਹੜਾ ਹੈਗਾ ਸਾਹਿਲ ਇਲੀਅਸ ਨੀਲਾ ਬੜਾ ਨੋਟੋਰੀਅਸ ਇੱਕ ਪੈਡਲਰ ਤੇ ਸਮੱਗਲਰ ਇਹਨੂੰ ਕਹਿ ਸਕਦੇ ਆ ਆਪਾਂ ਚਾਰ ਮੁਕਦਮੇ ਤੇ ਦਰਜ ਨੇ ਕਾਰਮਜਕਦਾ ਤਿੰਨ ਐਨਡੀਪੀਐਸ ਦੇ ਨੇ ਪੁਰਾਣੇ ਇਹਦੀ ਇਨਫੋਰਮੇਸ਼ਨ ਤੇ ਜਦੋਂ ਉਹਨਾਂ ਨੇ ਇਹਨੂੰ ਲੱਭਣਾ ਸ਼ੁਰੂ ਕੀਤਾ ਤਾਂ ਕਾਫੀ ਪੁਲਿਸ ਪਾਰਟੀ ਲੱਭਦੀ ਲੱਭਦੀ ਅੱਗੇ ਕਾਫੀ ਗਲੀਆਂ ਚ ਘੁੰਮਦੇ ਕੰਮ ਦੇ ਸਦਰ ਏਰੀਏ ਦੇ ਜੂਰਿਸਡਿਕਸ਼ਨ ਚ ਆ ਗਿਆ ਤੇ ਮਜੀਠਾ ਰੋਡ ਦੀ ਜਿਹੜੀ ਪਾਰਟੀ ਉਹ ਫੋਲੋ ਕਰ ਰਹੀ ਸੀਗੀ ਉੱਥੇ ਆ ਕੇ ਮੋਟਰਸਾਈਕਲ ਤੇ ਸੀਗਾ ਇਹਨੇ ਕਾਫੀ ਤੇਜ਼ੀ ਨਾਲ ਮੋਟਰਸਾਈਕਲ ਚਲਾਉਂਦੇ ਹੋਏ ਜਦੋਂ ਇਧਰ ਨੂੰ ਮੋੜਿਆ ਤੇ ਇੱਥੇ ਸਲਿੱਪ ਹੋ ਗਿਆ ਮੋਟਰਸਾਈਕਲ ਆ ਕੇ ਇਹਦਾ ਇਸ ਤੋਂ ਬਾਅਦ ਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਜਿਸ ਦੇ ਜਵਾਬੀ ਫਾਇਰਿੰਗ ਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਐਸ.ਆਈ. ਅਮਰ ਸਿੰਘ ਨੇ ਜੋ ਚੌਕੀ ਇੰਚਾਰਜ ਫੈਜ਼ਪੁਰਾ ਉਹਨੇ ਆਪਣੇ ਸਰਵਿਸ ਰਵਾਲਵਰ 9mm ਜੋ ਰੈਟਲੀਟਰੀ ਫਾਇਲ ਕੀਤਾ ਆਪਣੀ ਸੈਲਫ ਡਿਫੈਂਸ ਉਹ ਇਹਦੇ ਲੱਗਿਆ ਮਲਜ਼ਮ ਦੇ ਔਰ ਇਹਨੂੰ ਉਸ ਤੋਂ ਬਾਅਦ ਫਿਰ ਹਸਪਤਲ ਦਾਖਲ ਕਰਾਇਆ ਗਿਆ ਬਾਕੀ ਦੀ ਤਫਤੀਸ਼ جاری ਹੈ ਕਿਉਂਕਿ ਇਹਦੇ ਵਿੱਚ ਪਹਿਲਾਂ ਵੀ ਚਾਰ ਮੁਕਦਮੇ ਦਰਜ ਨੇ ਔਰ ਮੈਂ ਇਸ ਕੱਲ ਨੂੰ ਪੁਲਿਸ ਪਾਰਟੀ ਦੀ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਅੱਛਾ ਫਾਲੋਅ ਅਪ ਕੀਤਾ ਚਾਹੇ ਦੂਸਰੇ ਥਾਣੇ ਦੀ ਜੂ ਰੈਜਿਸਟ੍ਰੇਸ਼ਨ ਤੱਕ ਜਾ ਕੇ ਵੀ ਔਰ ਇੱਥੇ ਅਸੀਂ ਨਵਾਂ ਕੇਸ ਦਰਜ ਕੀਤਾ ਜਿਹੜਾ ਅਟੈਂਪਟ ਟੂ ਮਰਡਰ ਔਰ ਆਰਮਜ਼ੈਕਟ ਦਾ ਜਿੱਥੇ ਇਹ ਇਨਕਾਊਂਟਰ ਹੋਇਆ ਸਰ ਦੋ ਮਹੀਨਿਆਂ ਦੇ ਵਿੱਚ ਨਹੀਂ ਮੁਵਾਰਦਾ ਨਹੀਂ ਦੇਰ ਆ ਰਹੀ ਹਾਂ ਜੀ ਹਾਂਜੀ ਨੇ ਦੇ ਹੋਰ ਵੀ ਸਾਥੀ ਨੇ ਨਹੀਂ ਦੇ ਹੋਰ ਵੀ ਹੈਗੇ ਜੀ ਉਹਨਾਂ ਨੂੰ ਫਾਲੋਅ ਕਰ ਰਹੇ ਆਂ ਆਪਾਂ ਉਹਨਾਂ ਨੂੰ ਵੀ ਫੜਿਆ ਜਾਏਗਾ ਔਰ ਸਾਨੂੰ ਉਮੀਦ ਹੈ ਕਿ ਹੋਣ ਵਾਲੇ ਤੇ ਨਾਚ ਰਿਕਵਰੀ ਵੀ ਹੋਏਗੀ ਦੋ ਸਰ ਵੈਪਨ ਕਿਹੜਾ ਮਿਲੇ ਨਸ਼ਾ ਤਸਕਰ ਹੈ ਜੀ ਨਾਲ ਗੈਂਗਸਟਰ ਵੀ ਕਹਿ ਸਕਦੇ ਆ बिकॉज ਇਹ ਨਾਲ ਵੈਪਨ ਵੀ ਰੱਖਦਾ ਪਹਿਲਾਂ ਵੀ ਆਰਮਜ਼ ਐਕਟ ਦਾ ਪਰਚਾ ਵੀ ਹੈ ਤੇ ਤਿੰਨ ਐਨਡੀਪੀਐਸ ਦੇ ਪਰਚੇ ਅਲੱਗ-ਅਲੱਗ ਥਾਣਿਆਂ ਦੇ ਹਾਂਜੀ ਵੈਪਨ ਇਹ ਤੋਂ 32 ਬੋਰ ਦਾ ਮਿਲਿਆ ਜੀ ਜਿਸ ਤੇ ਜਿਹਦੇ ਤੋਂ ਇਹਨੇ ਪੁਲਿਸ ਪਾਰਟੀ ਨਾਲ ਫਾਇਰਿੰਗ ਕੀਤੀ ਸਰ ਕਿੰਨੀਆਂ ਗੋਲੀਆਂ ਇਸ ਨੌਜਵਾਨ ਦੇ ਵੱਲੋਂ ਚਲਾਈਆਂ ਗਈਆਂ ਜੀ ਇਹ ਇੱਕ ਇਹਦੇ ਵੱਲੋਂ ਚੱਲੀ ਇੱਕ ਰਿਟੈਲੀਟਰੀ ਸੈਲਫ ਡਿਫੈਂਸ ਫਾਇਰ ਹੋਇਆ ਪੁਲਿਸ ਪਾਰਟੀ ਨਾਲ ਇਹਨੇ ਕੱਲਾ ਸੀ ਜਾਂ ਕੋਈ ਹੋਰ ਵੀ ਨਾਲ ਰੱਖੀ ਸੀ ਇਹਰੇ ਨਾਲ ਨਹੀਂ ਕੱਲ ਤਾਂ ਕੱਲਾ ਹੀ ਸੀਗਾ ਇਹ ਬਾਕੀ ਦੇ ਸਾਥੀ ਆ ਉਹਨਾਂ ਦੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਕਿੰਨੀ ਉਮਰ ਹੈ ਦੀ ਹੁਣੀ ਹੈ ਮੇਰੇ ਖਿਆਲ 22 22 ਸਾਲ ਰਾਤ ਲੇਟ ਆਲਮੋਸਟ 12 ਦੇ ਨੇੜੇ ਢੜੀ ਹੈ ਇਹ ਦੋ ਦੋ ਮੁਕੱਦਮੇ ਦਰਜ ਹੋਏ ਜੀ ਮਜੀਠਾ ਰੋਡ ਪਹਿਲਾਂ ਇਨਫੋਰਮੇਸ਼ਨ ਤੇ ਹੋਇਆ ਔਰ ਉਸ ਪਾਰਟੀ ਨੇ ਆਪਣੀ ਜਦੋਂ ਫਾਲੋਅ ਅਪ ਚਾ ਕੇ ਇੱਥੇ ਜਦੋਂ ਇੰਕਾਊਂਟਰ ਹੋਇਆ ਉਸ ਦੇ ਵਿੱਚ ਇੱਥੇ ਵੀ ਨਵਾਂ ਪਰਚਾ ਦਰਜ ਕੀਤਾ ਗਿਆ ਸਰ ਕਿੰਨੀ ਦੇਰ ਤੋਂ ਬਾਹਰ ਸੀ ਹਾਂਜੀ ਹਾਂਜੀ ਸਰ ਕਿੰਨੀ ਦੇਰ ਤੋਂ ਬਾਹਰ ਸੀ ਉਹ ਚੈੱਕ ਕਰਦੇ ਆ ਜੀ ਸਾਰਾ ਇਹਦਾ ਜੇਲ ਰਿਕਾਰਡ ਵਗੈਰਾ ਅਸੀਂ ਸਾਰਾ ਇਸ ਕੰਮ 'ਚ ਲੱਗੇ ਹੋਏ ਆ ਵੀ ਇਹਨਾਂ ਦਾ ਸਾਰਾ ਨੈਟਵਰਕ ਜਿਹੜਾ ਉਹ ਸਪੈਸ਼ ਕੀਤਾ ਜਾਵੇ। ਕਿੰਨੇ ਜਿਆਦਾ ਤੋਂ ਕੰਮ ਕਰਿਆ ਸੀ? ਕਾਫੀ ਦੇਰ ਤੋਂ ਮੁਕਦਮੇ ਹੈਗੇ ਜੀ ਤੁਸੀਂ ਦੇਖੋ ਤਾਂ 4 ਮੁਕਦਮੇ ਹਨ 3 ਐਨਡੀਪੀਐਸ ਦੇ ਕਾਰਮਜ਼ੈਕਟ ਦੇ ਇਹਦਾ ਮਤਲਬ ਬੰਦਾ ਕ੍ਰਿਮੀਨਲ ਬੈਕਗ੍ਰਾਉਂਡ ਤੇ ਪ੍ਰਵਿਰਤੀ ਦਾ